ਸਤਨਾਮ।
ਸ੍ਰੀ ਵਾਹਿਗੁਰੂ ਜੀ।
ਪੰਜਵੇਂ ਸ਼ਹੀਦ। ਤੇ ਗੁਰੂ ਪਿਆਰ ਵਾਲਿਓ, ਇਹਨਾਂ ਨੂੰ ਸ਼ਹੀਦਾਂ ਦਾ ਜਿਹੜਾ ਸਰਤਾਜ ਮੰਨਿਆ ਗਿਆ, ਇਸੇ ਕਰਕੇ ਆਖਿਆ ਗਿਆ ਸਤਿਗੁਰੂ ਸੱਚੇ ਪਾਤਸ਼ਾਹ ਮਰਨ ਨੂੰ ਕਿ ਸ਼ਹੀਦਾਂ ਦੇ ਸਰਤਾਜ। ਇਹ ਆਪਣੇ ਭਾਰਤ ਵਰਸ਼ ਦੇ ਅੰਦਰ ਪਹਿਲੇ ਸ਼ਹੀਦ ਹੋਏ ਨੇ, ਜਿਹੜੇ ਭਾਰਤ ਵਰਸ਼ ਦੇ ਅੰਦਰ ਇਹ ਸ਼ਬਦ ਸ਼ਹੀਦ ਸ਼ਬਦ ਸਾਡੇ ਭਾਰਤ ਵਿੱਚ ਲੈ ਕੇ ਗਏ ਨੇ। ਤੇ ਗੁਰੂ ਪਿਆਰ ਵਾਲਿਓ, ਸ਼ਹੀਦ ਦੀ ਪਦਵੀ ਜਿਹੜੀ ਹਰ ਕਿਸੇ ਨੂੰ ਨਹੀਂ ਮਿਲ ਜਾਇਆ ਕਰਦੀ। ਜਿਹਦੀ ਕਮਾਈ ਹੋਵੇ, ਜਿਹਦਾ ਤਪ ਹੋਵੇ, ਜਿਹਦੇ ਵਿੱਚ ਪਰਮਾਤਮਾ ਆਪ ਵਸ ਕੇ ਆਇਆ ਹੋਵੇ, ਜਿਹੜਾ ਦੁਖੀਆਂ ਲਈ ਸੋਚਦਾ ਹੋਵੇ, ਗਰੀਬਾਂ ਲਈ ਮਸੀਹਾ ਬਣ ਕੇ ਆਇਆ ਹੋਵੇ, ਤੇ ਫਿਰ ਆਪਣੇ ਪਿੰਡ ਤੇ ਹਰ ਇੱਕ ਦੁੱਖ ਸਹਾਰ ਕੇ, ਕਸ਼ਟ ਸਹਾਰ ਕੇ, ਜਿਹੜਾ ਦੂਜਿਆਂ ਲਈ ਜਿਉਂਦਾ ਏ, ਦੂਜਿਆਂ ਲਈ ਆਪਾ ਜਿਹੜਾ ਵਾਰ ਕੇ ਇਸ ਜਹਾਨ।